ਸਾਰੀ ਦੁਨੀਆ ਵਿੱਚ ਬੈਠੇ ਪੰਜਾਬ ਦਰਦੀ ਤੇ ਦਾਨੀ ਸੱਜਣਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਗੁਰਬਿੰਦਰ ਸਿੰਘ ਬਾਜਵਾ, ਮੁੱਖ ਸੇਵਾਦਾਰ, ਜੰਗ ਯੂਨਿਟ ਫਾਰਮਰ ਗਰੁੱਪ ਦੋ ਹਜ਼ਾਰ ਚੌਦਾਂ ਤੋਂ। ਸੱਜਣੋ, ਅੱਜ ਚੌਵੀ ਸਤੰਬਰ ਦੋ ਹਜ਼ਾਰ ਪੱਚੀ ਦਾ ਦਿਨ ਆ। ਪੂਰਾ ਤਕਰੀਬਨ ਇੱਕ ਮਹੀਨਾ ਹੋ ਗਿਆ ਆ ਹੜ੍ਹਾਂ ਦੀ ਮਾਰ ਜਿਹੜੀ ਏ ਪੰਜਾਬ ਦੇ ਉੱਤੇ ਪਈ ਆ। ਉਹਨਾਂ ਵਿੱਚੋਂ ਇੱਕ ਇਲਾਕਾ ਆ ਇਹ ਗੁਰਦਾਸਪੁਰ ਤੇ ਅੰਮ੍ਰਿਤਸਰ ਦਾ, ਜਿੱਥੇ ਰਾਵੀ ਦਰਿਆ ਨੇ ਨੁਕਸਾਨ ਕੀਤਾ। ਅਜ ਮੈਂ ਕਲਾਨੌਰ ਦੇ ਲਾਗੇ ਇਸ ਵੇਲੇ ਬਰਿਆਰ ਪਿੰਡ ਦੇ ਵਿੱਚ ਖੜ੍ਹਾ। ਮੈਂ ਤੁਹਾਨੂੰ ਸਾਰਿਆਂ ਉਹਨਾਂ ਵੀਰਾਂ ਨੂੰ ਹੁਣ ਬੇਨਤੀ ਕਰਦਾ ਆ, ਜਿਨ੍ਹਾਂ ਨੂੰ ਅਸੀਂ ਦੋ ਸਤੰਬਰ ਤੋਂ ਹੀ ਹੱਥ ਜੋੜ ਕੇ ਬੇਨਤੀਆਂ ਕਰਕੇ ਕਿਹਾ ਸੀ ਕਿ ਰਸਦ ਪਾਣੀ ਦੀ ਲੋੜ ਨਹੀਂ ਗੀ, ਅਸਲੀ ਮਦਦ ਦੀ ਲੋੜ ਬਾਅਦ ਚ ਪੈਣੀ ਆ ਤੇ ਉਹਦੇ ਵਾਸਤੇ ਵਸੀਲੇ ਸਾਂਭ ਕੇ ਰੱਖੋ। ਹੁਣ ਉਹਨਾਂ ਦੇ ਮੈਦਾਨ ਵਿੱਚ ਉਤਰਨ ਦਾ ਸਮਾਂ ਆ ਗਿਆ। ਮੈਂ ਤੁਹਾਨੂੰ ਹੁਣ ਇਹ ਦੱਸਣ ਜਾ ਰਿਹਾ ਵੀ ਜਿਹੜਾ ਅਸਲੀ ਯੁੱਧ ਆ, ਇਹ ਜਿਹੜਾ ਸੌ ਪਰਸੈਂਟ ਨੁਕਸਾਨ ਹੈ ਇਹਨਾਂ ਹੜ੍ਹਾਂ ਦੇ ਵਿੱਚ, ਉਹ ਹੋਇਆ ਕਿਸਾਨੀ ਦਾ। ਫਸਲ ਵੀ ਸੌ ਪਰਸੈਂਟ ਖਤਮ ਆ। ਆ ਸਾਰਾ ਕੁਝ ਤੁਸੀਂ ਇਹ ਫੂਸ ਹੀ ਫੂਸ ਰਹਿ ਗਿਆ ਸਾਰੇ ਇਲਾਕੇ ਦੇ ਵਿੱਚ। ਤੇ ਮਕਾਨਾਂ ਨੂੰ ਵੀ ਪਾਣੀ ਇਹਨਾਂ ਦੇ ਗਿਆ ਆ, ਜਾਨਵਰਾਂ ਦਾ ਵੀ ਇਹਨਾਂ ਦਾ ਨੁਕਸਾਨ ਹੋਇਆ ਆ, ਤੇ ਹੋਰ ਵੀ ਜਿਹੜੇ ਕੋਈ ਸੰਦ ਮੰਦ ਦੇ ਨੁਕਸਾਨ ਵੀ ਹੋਏ ਆ, ਉਹ ਕਿਸਾਨੀ ਦੇ ਹੋਏ ਆ। ਅਸੀਂ ਇਸ ਇਲਾਕੇ ਦੇ ਵਿੱਚ ਸਤਾਈ ਅਗਸਤ ਤੋਂ ਰਾਹਤ ਕਾਰਜ ਕਰਦੇ ਕਰਦੇ ਮਹਿਸੂਸ ਕਰ ਲਿਆ ਸੀਗਾ ਕਿ ਅਸੀਂ ਇੱਥੇ ਹੀ ਅਗਲਾ ਜਿਹੜਾ ਅਸਲੀ ਮਿਸ਼ਨ ਆ ਕਣਕ ਬਿਜਾਈ ਦਾ, ਉਹ ਸ਼ੁਰੂ ਕਰਾਂਗੇ। ਕਣਕ ਬਿਜਾਈ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਪੱਚੀ ਅਕਤੂਬਰ ਤੋਂ ਲੈ ਕੇ ਪੱਚੀ ਨਵੰਬਰ ਦੇ ਵਿੱਚ ਸਭ ਤੋਂ ਬਿਹਤਰੀਨ ਸਮਾਂ ਹੁੰਦਾ। ਅੱਜ ਚੌਵੀ ਸਤੰਬਰ ਆ, ਸਾਡੇ ਕੋਲ ਇੱਕ ਮਹੀਨਾ ਵਾ ਇਹਨਾਂ ਸਾਰੀਆਂ ਜ਼ਮੀਨਾਂ ਦੇ ਵਿੱਚ ਇਹਨਾਂ ਨੂੰ ਵੱਤਰ ਚ ਲਿਆਉਣਾ, ਇਹਨਾਂ ਦਾ ਸਾਰਾ ਫੂਸ ਪਰਾਲ ਸਾਂਭਣਾ, ਚਾਹੇ ਉਹਨੂੰ ਜ਼ਮੀਨ 'ਚ ਦਈਏ, ਚਾਹੇ ਉਹਨੂੰ ਬੇਲ ਆਊਟ ਕਰੀਏ, ਜਾਂ ਸਾਡੇ ਕੋਲ ਐਕਸਪਰਟੀਜ਼ ਹੈਗੀ ਆ ਕਿ ਕਿਸ ਤਰੀਕੇ ਨਾਲ ਅਸੀਂ ਇਹਦੇ 'ਚ ਕਣਕ ਬੀਜਣੀ ਆ। ਅਸੀਂ ਭਾਵੇਂ ਇਹਨੂੰ ਸੁਪਰ ਸੀਡ ਕਰੀਏ, ਭਾਵੇਂ ਸਮਾਰਟ ਸੀਡਰ ਕਰੀਏ, ਭਾਵੇਂ ਹੈਪੀ ਸੀਡਰ ਕਰੀਏ, ਭਾਵੇਂ ਸਰਫੇਸ ਸੀਡਰ ਨਾਲ ਕਰੀਏ, ਭਾਵੇਂ ਪਲਟਾਵਾਂ ਹਲ ਚਲਾਈਏ, ਉਹ ਸਾਨੂੰ ਪਤਾ ਆ। ਪਰ ਅਸੀਂ ਅੱਜ ਸਾਡੇ ਗਰੁੱਪ ਦੇ ਜਿਹੜੇ ਸਰਪ੍ਰਸਤ ਨੇ ਸਰਦਾਰ ਕਾਹਨ ਸਿੰਘ ਪੰਨੂ, ਸਾਬਕਾ ਆਈਏਐਸ, ਉਹਨਾਂ ਦੀ ਹੱਲਾਸ਼ੇਰੀ ਨਾਲ ਅੱਜ ਬਕਾਇਦਾ ਅਸੀਂ ਇਹ ਮਿਸ਼ਨ ਸ਼ੁਰੂ ਕਰ ਦਿੱਤਾ ਆ ਕਿ ਕਣਕ ਦੀ ਬਿਜਾਈ ਵਾਸਤੇ ਤਿਆਰੀ ਕਰ ਦਿੱਤੀ ਆ। ਉਹਨਾਂ ਵਿੱਚੋਂ ਜਿਹੜੇ ਅਸੀਂ ਪੰਜ ਪਿੰਡ ਚੁਣੇ ਸੀਗੇ, ਅਸੀਂ ਫੈਸਲਾ ਕੀਤਾ ਸੀ ਅਸੀਂ ਹਜ਼ਾਰ ਕੁ ਏਕੜ ਦੇ ਵਿੱਚ ਕਣਕ ਦੀ ਬਿਜਾਈ ਕਰਾਂਗੇ ਇਹਨਾਂ ਸਾਰਿਆਂ ਵੀਰਾਂ ਦੀ। ਉਹਦਾ ਕਾਰਨ ਇਹ ਆ ਵੀ ਇਹ ਸਾਰਾ ਇਲਾਕਾ ਹੀ ਦੋ ਦੋ, ਤਿੰਨ ਤਿੰਨ, ਚਾਰ ਚਾਰ ਕਿੱਲੇ ਵਾਲੇ ਫਾਰਮਰਾਂ ਦਾ ਹੈ। ਤੇ ਇਧਰੋਂ ਦਬੁਰਜੀ, ਨਬੀਨਗਰ, ਰਾਮਪੁਰ, ਬਰਿਆਰ ਤੇ ਰਣਸੀਂਹ ਕੇ ਤੱਲਾ, ਇਹ ਪੰਜ ਪਿੰਡ ਅਸੀਂ ਚੁਣੇ ਸੀ ਹਜ਼ਾਰ ਏਕੜ ਲਈ। ਉਹ ਥੋੜ੍ਹੇ ਜਿਹੇ ਉੱਪਰ ਵੀ ਚਲੇ ਗਏ ਆ। ਉਹ ਸਾਡੇ ਕੁਲਵਿੰਦਰ ਸਿੰਘ ਸਾਡਾ ਖਜ਼ਾਨਚੀ ਸਾਰਾ ਡਾਟਾ ਇਕੱਠਾ ਕਰ ਲਿਆ ਤਕਰੀਬਨ ਇਹਨਾਂ ਪੰਜਾਂ ਪਿੰਡਾਂ ਦਾ। ਹੁਣ ਉਸੇ ਕਾਰਵਾਈ ਅਧੀਨ ਅੱਜ ਅਸੀਂ ਇਹ ਇੱਥੇ ਜਿਹੜੀ ਪਰਾਲੀ ਆ ਉਹਨੂੰ ਜ਼ਮੀਨ ਦੇ ਵਿੱਚ ਮਿਲਾਉਣ ਦਾ ਕੰਮ ਆਰੰਭ ਕੀਤਾ ਆ। ਆ ਪਿੱਛੇ ਤੁਹਾਡੇ ਰੋਟਾਵੇਟਰ ਖੜ੍ਹਾ ਆ।
ਇਹ ਵੀਰ ਜੀ ਹੁਣੀ ਪੰਜ ਏਕੜ ਦੇ ਵਿੱਚ ਇਹ ਚਲਾਉਣਗੇ। ਇਹਨਾਂ ਨੂੰ ਸਾਡੇ ਗਰੁੱਪ ਵੱਲੋਂ ਜਿਹੜੀ ਡੀਜ਼ਲ ਦੀ ਸੇਵਾ ਦੇ ਦਿੱਤੀ ਗਈ ਆ। ਇਹਦੇ ਉੱਤੇ ਹਲਕਾ ਪਾਣੀ ਲੱਗੇਗਾ, ਇਹ ਪੱਚੀ ਤਰੀਕ ਤੱਕ ਵੱਤਰ ਆਏਗਾ ਤੇ ਦੁਬਾਰਾ ਇੱਥੇ ਕਣਕ ਬੀਜੀ ਜਾਊ। ਇਸੇ ਤਰ੍ਹਾਂ ਬੇਲਰ ਯੂਨੀਅਨ ਵਾਲਿਆਂ ਨਾਲ ਵੀ ਬੇਨਤੀ ਕਰਤੀ ਆ, ਉਹ ਆਪਣਾ ਰੋਲ ਨਿਭਾਉਣਗੇ। ਜਿੱਥੇ ਬਹੁਤ ਜ਼ਿਆਦਾ ਅਜੇ ਵੀ ਪਾਣੀ ਤੇ ਗਿੱਲ ਆ, ਉਹ ਅਸੀਂ ਦੇਖਾਂਗੇ ਕਿ ਉੱਥੇ ਪਲਾਉ ਮਾਰਨਾ ਪਊ ਜਾਂ ਕਿੱਦਾਂ ਵੀ ਆ। ਸੋ ਇੱਕ ਪ੍ਰੋਪਰ ਤਰੀਕੇ ਨਾਲ ਆਪਾਂ ਇਹਨੂੰ ਕਰਨਾ। ਉਹਦੇ ਵਾਸਤੇ ਜਿਹੜੀ ਤੁਹਾਡੇ ਕਰਨ ਵਾਲੀ ਗੱਲ ਇਹ ਆ, ਅਸੀਂ ਕੈਲਕੂਲੇਟ ਕੀਤਾ ਆ ਬਹੁਤ ਘੱਟੋ ਘੱਟ ਖਰਚਾ ਕਿ ਇਹਨਾਂ ਪੈਲੀਆਂ ਨੂੰ ਕਣਕ ਬੀਜਣ ਯੋਗ ਕਰਨਾ ਤੇ ਕਣਕ ਦੀ ਬਿਜਾਈ ਕਰਨ ਵਾਸਤੇ ਸਾਨੂੰ ਡੀਜ਼ਲ, ਖਾਦ, ਬੀਜ ਤੇ ਦਵਾਈਆਂ ਦੇ ਰੂਪ ਦੇ ਵਿੱਚ ਘੱਟੋ ਘੱਟ ਪੰਜ ਤੋਂ ਛੇ ਹਜ਼ਾਰ ਰੁਪਿਆ ਕਿੱਲੇ ਦਾ ਜਿਹੜਾ ਖਰਚਾ ਆ ਉਹ ਇਹਦੇ ਤੇ ਆਊਗਾ। ਹੁਣ ਬਾਰਾਂ ਸੌ ਏਕੜ ਤੇ ਅਸੀਂ ਮਿਥ ਲਿਆ, ਉਹਨੂੰ ਤੁਸੀਂ ਗੁਣਾ ਆਪ ਮਾਰ ਲਓ। ਇਹ ਸਾਰੇ ਤੁਹਾਡੇ ਵੀਰ ਜਿਹੜੇ ਉਦੋਂ ਦੇ ਰੁਕੇ ਸੀ, ਤੁਹਾਡੇ ਸਹਿਯੋਗ ਨਾਲ ਚੱਲਣਾ ਵਾ। ਕਿਰਤ ਸਾਡੀ ਹੋਏਗੀ, ਮਸ਼ੀਨਰੀ ਸਾਡੀ ਹੋਏਗੀ। ਜਿਹੜੇ ਇਹਨਾਂ ਚੋਂ ਵੀਰ ਬੰਦੇ ਜਿਹੜੇ ਆ ਲੋਕਲ ਪਿੰਡਾਂ ਚੋਂ ਇਸ ਆਪਣੀ ਮਸ਼ੀਨਰੀ ਇਸਤੇਮਾਲ ਕਰਨਗੇ, ਅਸੀਂ ਉਹਨਾਂ ਨੂੰ ਡੀਜ਼ਲ ਜਿਹੜਾ ਆ ਉਹ ਪ੍ਰੋਵਾਈਡ ਕਰਨਾ। ਬਾਕੀ ਜਿਹੜਾ ਕਿਹੜਾ ਸੀਡ ਹੋਊਗਾ, ਕਿਹੜੀ ਕਿਸਮ ਹੋਏਗੀ ਜਿਹੜੀ ਇਸ ਸਮੇਂ 'ਚ ਲੱਗ ਸਕਦੀ ਆ, ਉਹ ਵੀ ਗਾਈਡ ਕਰਨਾ, ਬਲਕਿ ਇਹਨਾਂ ਨੂੰ ਲੈ ਕੇ ਦੇਣਾ, ਉਹ ਬੀਜ ਸੋਧ ਕਰਨੀ, ਜ਼ਮੀਨ ਦੇ ਵਿੱਚ ਜਿਹੜੀ ਖਾਦ ਪਾਉਣੀ ਆ ਜਾਂ ਜਿਹੜੀਆਂ ਜ਼ਮੀਨ 'ਚ ਦਵਾਈਆਂ ਪਾਉਣੀਆਂ, ਉਹ ਸਾਰਾ ਕੁਝ ਆਪਾਂ ਕਰਾਂਗੇ। ਸੋ ਆਖਰੀ ਬੇਨਤੀ ਹੈ ਕਿ ਇਸ ਵੀਡੀਓ ਮੈਸੇਜ ਦੇ ਨਾਲ ਇੱਕ ਲਿਖਤੀ ਮੈਸੇਜ ਵੀ ਰਿਲੀਜ਼ ਕੀਤਾ ਜਾਊਗਾ, ਜਿਹਦੇ ਵਿੱਚ ਅਸੀਂ ਆਪਣਾ ਅਕਾਊਂਟ ਨੰਬਰ ਵੀ ਸ਼ੇਅਰ ਕਰ ਦਾਂਗੇ। ਉਹਨਾਂ ਬੰਦਿਆਂ ਲਈ ਜਿਨ੍ਹਾਂ ਨੂੰ ਖਾਦ ਬਾਰੇ, ਬੀਜ ਬਾਰੇ, ਦਵਾਈਆਂ ਬਾਰੇ ਨਹੀਂ ਪਤਾ ਜਾਂ ਉਹਨਾਂ ਨੂੰ ਪੱਕਾ ਸੋਰਸ ਨਹੀਂ ਪਤਾ, ਤੇ ਉਹ ਸਾਨੂੰ ਕਹਿਣਗੇ ਕਿ ਭਾਈ ਤੁਸੀਂ ਲੈ ਲਓ, ਅਸੀਂ ਲੈ ਕੇ ਦਵਾਂਗੇ। ਜਿਹੜਾ ਵੀ ਬੰਦਾ ਸੌ ਕਿੱਲੇ ਦੀ ਜ਼ਿੰਮੇਵਾਰੀ ਲਊਗਾ, ਉਹਨੂੰ ਸੌ ਕਿੱਲੇ ਦਾ ਡਾਟਾ ਦੇਵਾਂਗੇ। ਉਹਦੇ ਜਿੰਨੇ ਬਿੱਲ ਹੋਣਗੇ ਉਹਨਾਂ ਦੀ ਸੰਸਥਾ ਜਾਂ ਜਿੱਦਾਂ ਉਹ ਚਾਹਣਗੇ ਉਹਦੇ ਨਾਂ ਤੇ ਬਣਾ ਦਾਂਗੇ। ਮੈਂ ਇੱਕ ਵਾਰੀ ਫਿਰ ਦੁਹਰਾਉਣਾ ਚਾਹੁੰਦਾ ਆ, ਇਹਦੇ 'ਚ ਕ੍ਰੈਡਿਟ ਸਾਡਾ ਕੋਈ ਨਹੀਂ ਆ, ਜਿਹੜਾ ਵੀ ਦਾਨੀ ਸੱਜਣ ਹੋਵੇਗਾ ਕ੍ਰੈਡਿਟ ਉਹਨੂੰ ਮਿਲੇਗਾ। ਹੁਣ ਮੈਂ ਤੁਹਾਨੂੰ ਅਖੀਰੀ ਬੇਨਤੀ ਆ, ਹੁਣ ਸਮਾਂ ਆ ਇਹਨਾਂ ਅੱਠਾਂ ਦਸਾਂ ਦਿਨਾਂ ਦੇ ਵਿੱਚ ਵਿੱਚ ਜਾਂ ਤੇ ਸਾਨੂੰ ਤੁਸੀਂ ਇਹ ਜਿਹੜਾ ਦੱਸਿਆ ਹੋਇਆ ਮਟੀਰੀਅਲ ਆ, ਖਾਦਾਂ ਤੇ ਬੀਜ ਤੇ ਆਪਣਾ ਤੇਲ ਤੇ ਦਵਾਈਆਂ ਉਪਲਬਧ ਕਰਾ ਦਿਓ, ਤਾਂ ਕਿ ਆਪਾਂ ਉਹਨਾਂ ਨੂੰ ਪਿੰਡ ਵਾਈਜ਼ ਰੱਖ ਲਈਏ ਤੇ ਜਿੱਦਾਂ ਜਿੱਦਾਂ ਲੋੜ ਹੈ ਉਹਨੂੰ ਵਰਤ ਲਈਏ। ਜਿੱਦਾਂ ਚੰਗੀ ਗੱਲ ਇਹ ਆ ਵੀ ਸਾਡੇ ਨਾਲ ਇੱਥੇ ਗੁਰਾਇਆ ਸਾਹਿਬ ਨੇ, ਇਹਨਾਂ ਨੇ ਤੁਰੰਤ ਡੇਢ ਸੌ ਬੋਰੀ ਡਾਇਆ ਦਾ ਪ੍ਰਬੰਧ ਕਰਤਾ ਆ। ਆਪਣੇ ਕੁਲਵਿੰਦਰ ਸਿੰਘ ਨੇ ਬਰਿਆਰ ਦੇ ਸਾਬਕਾ ਸਰਪੰਚ, ਇਹ ਵੀ ਕਹਿ ਰਹੇ ਆ, ਸੁਸਾਇਟੀਆਂ ਨਾਲ ਗੱਲ ਹੋ ਰਹੀ ਆ, ਮੇਨ ਮੁੱਦਾ ਹੈਗਾ ਡਾਇਆ ਦਾ। ਇਹ ਸਾਰੀਆਂ ਚੀਜ਼ਾਂ ਵਾਸਤੇ ਜਾਂ ਤਾਂ ਜੇ ਤੁਹਾਡੇ ਕੋਲ ਨਹੀਂ ਲਈ ਜਾਂਦੀ ਤੇ ਪੱਕੀ ਗੱਲ ਆ ਵੀ ਫਿਰ ਪੈਸੇ ਦੇ ਕੇ ਲਈ ਜਾਊਗੀ। ਇਹ ਬੇਨਤੀ ਹੈ, ਇੰਨੀ ਕੁ ਸਵੀਕਾਰ ਕਰਿਓ। ਮਹਾਰਾਜ ਕਿਰਪਾ ਕਰੇਗਾ ਤੇ ਅਸੀਂ ਸ਼ਾਇਦ ਰਕਬਾ ਵੀ ਵਧਾ ਲਈਏ। ਤੇ ਦੂਸਰੀ ਗੱਲ ਹੈ ਵੀ ਕਣਕ ਬੀਜਣ ਤੋਂ ਬਾਅਦ ਵੀ ਇਹਨਾਂ ਲੋਕਾਂ ਦੇ ਸੰਪਰਕ 'ਚ ਰਵਾਂਗੇ ਕਿ ਉੱਗਣ ਤੋਂ ਬਾਅਦ ਇਹਨੂੰ ਕੀ ਪਾਉਣਾ ਹੈ, ਇਹਨੂੰ ਕੀ ਸਪਰੇਅ ਕਰਨੀ ਆ। ਕੋਸ਼ਿਸ਼ ਸਾਡੀ ਇਹ ਵੀ ਆ ਵੀ ਅਸੀਂ ਇਹਨਾਂ ਦੀਆਂ ਜਿਹੜੀ ਕਣਕ ਆ ਉਹਨੂੰ ਇਸ ਤਰੀਕੇ ਨਾਲ ਬੀਜੀਏ ਕਿ ਨਦੀਨ ਮੁਕਤੀ ਹੋਵੇ। ਉਹ ਫਿਰ ਵੀ ਕੋਈ ਸਮੱਸਿਆ ਖੜੀ ਹੋਊਗੀ, ਉਹਦਾ ਹੱਲ ਕਰ ਲਾਂਗੇ, ਉਹ ਸਾਡੀ ਐਕਸਪਰਟੀਜ਼ ਆ। ਇਹਦੇ ਤੋਂ ਇਲਾਵਾ ਜਿਹੜੀ ਦੂਸਰੀ ਬੇਨਤੀ ਆ, ਪੱਚੀ ਸੌ ਏਕੜ ਜਿਹੜੀ ਕਣਕ ਆ, ਜਿਹੜੇ ਅਗਵਾਨਾਂ ਵਾਲੇ ਬਾਬਿਆਂ ਨੇ, ਭਾਈ ਸੁਖਵਿੰਦਰ ਸਿੰਘ ਹੁਣਾਂ ਨੇ ਜਿੰਮਾ ਲਿਆ, ਉਹਦੀ ਵੀ ਜਿਹੜੀ ਮਦਦ ਆ, ਉਹਦੇ ਵਿੱਚ ਵੀ ਜਿਹੜੀ ਐਕਸਪਰਟੀਜ਼ ਆ ਮਸ਼ੀਨੀ ਤੇ ਤਕਨੀਕੀ, ਉਹ ਵੀ ਅਸੀਂ ਮਦਦ ਕਰਾਂਗੇ। ਜਿਹੜੇ ਵੀਰ ਆ ਉਹਨਾਂ ਨਾਲ ਜੁੜੇ ਹੋਏ ਆ, ਇਹ ਜਿਹੜਾ ਮਟੀਰੀਅਲ ਆ ਉਹਨਾਂ ਨੂੰ ਦਾਨ ਕਰੋ। ਇੰਨੀ ਬੇਨਤੀ ਆ ਕਿ ਹੁਣ ਸਮਾਂ ਆ ਗਿਆ ਵਾ, ਜਾਂ ਤੇ ਮਟੀਰੀਅਲ ਦੇ ਦਿਓ ਜਾਂ ਮਟੀਰੀਅਲ ਦੇ ਪੈਸੇ ਦੇ ਦਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।